A P ਚੌਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸ਼ਹੀਦੀ ਸਮਾਗਮ ਦੇ ਵਿੱਚ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਲਈ ਸ਼ਰਧਾਲੂਆਂ ਦਾ ਆਉਣਾ ਹੋਇਆ ਸ਼ੁਰੂ, ਪੁਲਿਸ ਪ੍ਰਸ਼ਾਸਨ ਦੇ ਪੁਖਤਾ ਪ੍ਰਬੰਧ। A P ਚੌਵੀ ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਸ਼ਹੀਦੀ ਸਮਾਗਮ ਨੂੰ ਲੈ ਕੇ ਸ਼ਹੀਦਾਂ ਨੂੰ ਪ੍ਰਣਾਮ ਕਰਨ ਲਈ ਸ਼ਰਧਾਲੂਆਂ ਦੀ ਆਮਦ ਸ਼ੁਰੂ ਹੋ ਚੁੱਕੀ ਹੈ। ਜੇਕਰ ਗੱਲ ਕਰੀਏ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ਰਧਾਂਜਲੀ ਸਮਾਗਮ ਨੂੰ ਲੈ ਕੇ ਵੱਡੀ ਸੰਖਿਆ ਦੇ ਵਿੱਚ ਸ਼ਰਧਾਲੂ ਨਤਮਸਤਕ ਹੋਣ ਲਈ ਫਤਿਹਗੜ੍ਹ ਸਾਹਿਬ ਵਿਖੇ ਆਣਾ ਸ਼ੁਰੂ ਹੋ ਗਏ ਨੇ। ਫਤਿਹਗੜ੍ਹ ਸਾਹਿਬ ਵਿਖੇ ਸ਼ਰਧਾਲੂ ਨਤਮਸਤਕ ਹੋਣ ਲਈ ਆ ਰਹੇ ਨੇ। ਪੱਚੀ ਤੋਂ ਲੈ ਕੇ ਸਤਾਈ ਤੱਕ ਇਹ ਸ਼ਹੀਦੀ ਸਮਾਗਮ ਜੋ ਕਿ ਬੜੀ ਹੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਜਿੱਥੇ ਸ਼ਰਧਾਲੂਆਂ ਦੀ ਆਮਦ ਵੱਧ ਰਹੀ ਹੈ, ਉੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਪੁਲਿਸ ਸਹਾਇਤਾ ਕੇਂਦਰ, ਕੋਈ ਵੀ ਸੂਚਨਾ, ਕਿਸੇ ਵੀ ਪ੍ਰਕਾਰ ਦੀ ਕੋਈ ਸ਼ਰਧਾਲੂ ਨੂੰ ਸਮੱਸਿਆ ਨਾ ਆਵੇ, ਇਸ ਸੰਬੰਧੀ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸਹਾਇਤਾ ਕੇਂਦਰ ਫਤਿਹਗੜ੍ਹ ਸਾਹਿਬ ਵਿਖੇ ਲਗਾਇਆ ਗਿਆ ਹੈ। ਸੋ ਇਹ ਵੀ ਗੱਲ ਕਰਾਂਗੇ, ਕਿਸ ਤਰ੍ਹਾਂ ਦੀ ਸਹਾਇਤਾ ਦਿੱਤੀ ਜਾਂਦੀ ਹੈ ਉਰੇ,
ਕੋਈ ਪੁੱਛ ਗਿੱਛ ਹੈ, ਕੋਈ ਬੰਦਾ ਜੇ ਕੋਈ ਬੰਦਾ ਨਹੀਂ ਮਿਲਦਾ ਹੈਗਾ, ਉਹਦੇ ਬਾਰੇ ਦੱਸਣਾ ਹੈਗਾ। ਜਦੋਂ ਗੁਰਦੁਆਰਾ ਸਾਹਿਬ ਪੁੱਛਣਾ ਹੈਗਾ, ਗੁਰਦੁਆਰੇ ਬਾਰੇ ਦੱਸਣਾ ਹੈਗਾ, ਜੋਤੀ ਗੁਰਦੁਆਰਾ ਕਿੱਥੇ ਹੈਗਾ, ਠੀਕ ਹੈ ਜੀ।
ਦੁਆਰ ਤੇ ਵਿਛੜ ਜਾਂਦਾ ਹੈਗਾ ਕੋਈ।
ਅਨਾਉਂਸਮੈਂਟ ਵਗੈਰਾ ਕਰਦੇ ਹੋ?
ਅਨਾਉਂਸਮੈਂਟ ਵਗੈਰਾ ਕੀਤੀ ਜਾਂਦੀ ਹੈ।
ਅਨਾਉਂਸਮੈਂਟ ਕੀਤੀ ਜਾਂਦੀ ਹੈ।
ਸੋ ਪੁਲਿਸ ਪ੍ਰਸ਼ਾਸਨ ਦੇ ਵੀ ਅਧਿਕਾਰੀ ਬੈਠੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਰ, ਕਿਸ ਤਰ੍ਹਾਂ ਦੀ ਸਹਾਇਤਾ ਇੱਥੇ ਮਿਲ ਰਹੀ ਹੈ ਆਮ ਸ਼ਰਧਾਲੂਆਂ ਨੂੰ?
ਸਾਨੂੰ ਤਾਂ ਇਹ ਸਹਾਇਤਾ ਮਿਲਦੀ, ਜੇਕਰ ਕੋਈ ਗੁੰਮਸ਼ੁਦਗੀ ਹੋ ਜਾਂਦੀ ਹੈ, ਉਹਦਾ ਨਾਂ ਨੰਬਰ ਲਿਖ ਕੇ ਫਿਰ ਉਹ ਜੇ ਟਰੇਸ ਹੋ ਜਾਂਦਾ ਉਹਦਾ ਇੱਥੇ ਫੋਨ ਕਰ ਦਿੰਦੇ ਵੀ ਲੈਣ ਵੀ ਲੱਭ ਗਿਆ ਵਿਅਕਤੀ। ਜੇਕਰ ਕੋਈ ਗੁੰਮਸ਼ੁਦਗੀ ਹੋ ਗਈ, ਕੋਈ ਕਿਸੇ ਦਾ ਪਰਸ ਚੋਰੀ ਹੋ ਗਿਆ, ਕੋਈ ਕਿਸੇ ਦੀ ਸੀ।
ਉਹ ਵੀ ਇੱਥੇ ਹੀ। ਸੋ ਪੁਲਿਸ ਪ੍ਰਸ਼ਾਸਨ ਵੱਲੋਂ ਇੱਥੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਜੇਕਰ ਕਿਸੇ ਨਾਲ ਕੋਈ ਵੀ ਇਸ ਸਮਾਗਮ ਦੌਰਾਨ, ਇਸ ਸਭਾ ਦੌਰਾਨ ਕੋਈ ਵੀ ਅਣਹੋਣੀ ਘਟਨਾ ਵਾਪਰ ਜਾਂਦੀ ਹੈ ਜਾਂ ਕੋਈ ਭੀੜ ਦੇ ਵਿੱਚ ਵਿਛੜ ਜਾਂਦਾ ਹੈ, ਤਾਂ ਇਹ ਸਹਾਇਤਾ ਕੇਂਦਰ ਕੰਮ ਆਉਂਦਾ ਹੈ। ਅਨਾਉਂਸਮੈਂਟ ਬਕਾਇਦਾ ਕਰਵਾਈ ਜਾਂਦੀ ਹੈ ਤਾਂ ਜੋ ਕਿਸੇ ਨੂੰ ਵੀ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ। ਇਹ ਕਿਆ ਚੀਜ਼ ਹੈ ਜੀ? ਕੀ ਕੀ ਕਰ ਰਹੇ ਹੋ? ਕੀ ਹੈ ਸਿਸਟਮ?
ਸੇਵਾ ਲਈ ਹੈ ਜੀ, ਸੇਵਾ ਲਈ ਮਾਤਾ ਗੁਜਰੀ ਕਾਲਜ ਵੱਲੋਂ।
ਮਾਤਾ ਗੁਜਰੀ ਕਾਲਜ।
ਹਾਂਜੀ,
ਇਹ ਕੀ ਸੇਵਾ ਕਰਨੀ ਹੈ ਜੀ ਜਾ ਕੇ?
ਸੰਗਤ ਨੂੰ ਮੱਥਾ ਟਿਕਾਉਣਾ ਜੀ।
ਸੋ ਮਾਤਾ ਗੁਜਰੀ ਕਾਲਜ ਵੱਲੋਂ ਵੀ ਸਟੂਡੈਂਟ ਸ਼ਰਧਾਲੂਆਂ ਦੀ ਸੇਵਾ ਕਰਨ ਲਈ ਇੱਥੋਂ ਜਾ ਰਹੇ ਨੇ।
ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਨੇ ਜੋੜ ਮੇਲੇ ਦੌਰਾਨ ਤੇ ਪੂਰੀ ਮੁਸਤੈਦੀ ਨਾਲ ਡਿਊਟੀ ਨਿਭਾਈ ਜਾ ਰਹੀ ਹੈ। ਸੋ ਮੌਜੂਦ ਨੇ ਬਸੀ ਪਠਾਣਾ ਦੇ ਥਾਣਾ ਮੁਖੀ ਹਰਵਿੰਦਰ ਸਿੰਘ, ਜੋ ਕਿ ਫਤਿਹਗੜ੍ਹ ਸਾਹਿਬ ਵਿਖੇ ਜੋੜ ਮੇਲ ਦੌਰਾਨ ਡਿਊਟੀ ਨਿਭਾ ਰਹੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਰ, ਕਿਸ ਤਰ੍ਹਾਂ ਦੀ ਸੇਵਾ ਨਿਭਾਈ ਜਾ ਰਹੀ ਹੈ? ਡਿਊਟੀ ਤਾਂ ਨਹੀਂ, ਸੇਵਾ ਹੀ ਚੱਲ ਰਹੀ ਹੈ, ਕਿਸ ਤਰ੍ਹਾਂ ਸੇਵਾ ਕਰ ਰਹੇ ਹੋ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਾਰਿਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਪਹਿਲਾਂ ਤਾਂ ਵੀ ਬੜੇ ਨਿਮਰਤਾ ਨਾਲ, ਜਿਵੇਂ ਕਿ ਪਿੱਛੇ ਸਾਊਂਡ ਵਗੈਰਾ ਲਗਾਏ ਜਾ ਰਹੇ ਸੀਗੇ, ਬਹੁਤ ਉੱਚੀ ਉੱਚੀ ਆਵਾਜ਼ਾਂ 'ਚ ਆਉਂਦੇ ਸੀ, ਉਹਨਾਂ ਨੂੰ ਰਿਕੁਐਸਟ ਕਰੀ ਦੀ ਹੈ, ਬੇਨਤੀ ਕਰੀ ਦੀ ਹੈ ਵੀ ਬੜਾ ਹਨਾ ਭਾਵ ਨਾਲ, ਦੇਸ਼ ਭਾਵਨਾ ਨਾਲ ਜਾਓ ਤੇ ਆਪਣਾ ਮੱਥਾ ਟੇਕ ਕੇ ਆਓ ਜੀ। ਤੇ ਵੈਸੇ ਜਿਹੜੇ ਰੂਟੀਨ 'ਚ ਕੋਈ ਹੈਗਾ ਬਜ਼ੁਰਗ ਵਗੈਰਾ ਨੇ ਆਉਂਦੇ ਨੇ, ਉਹਨਾਂ ਨੂੰ ਕਿਸੇ ਕਨਵੈਂਸ ਰਾਹੀਂ ਅੱਗੇ ਭੇਜ ਰਹੇ ਹਾਂ ਜੀ।
ਭਾਰੀ ਵਹੀਕਲ ਬਿਲਕੁਲ ਬੰਦ ਹੈ ਇੱਥੋਂ ਜਾਂ ਪਾਸ ਵਾਲੀ ਐਂਟਰੀ ਹੈ?
ਨਹੀਂ, ਜੋ ਪਾਸ ਵਾਲੀ ਐਂਟਰੀਆਂ ਵੀ ਭੇਜ ਰਹੇ ਹਾਂ। ਜੋ ਜ਼ਰੂਰਤ ਦਾ ਸਮਾਨ ਆ ਜਿਹੜਾ, ਉਹਨਾਂ ਨੂੰ ਜ਼ਰੂਰ ਅਲਾਉ ਕੀਤਾ ਜਾ ਰਿਹਾ ਜੀ।
ਕੀ ਅਪੀਲ ਕਰੋਗੇ ਲੋਕਾਂ ਨੂੰ ਜੋ ਜਨਤਾ ਆ ਰਹੀ ਹੈ?
ਵੀ ਵੀ ਭਾਵਨਾ ਨਾਲ ਮੱਥਾ ਟੇਕ ਕੇ ਆਓ ਜੀ, ਬੜਾ ਵਧੀਆ ਉਸਲਾ ਜੀ।
ਸੋ ਪੁਲਿਸ ਪ੍ਰਸ਼ਾਸਨ ਡਿਊਟੀ ਤੇ ਤੈਨਾਤ ਹੈ, ਪਰ ਨਾਲ ਦੀ ਨਾਲ ਲੋਕਾਂ ਨੂੰ ਅਪੀਲ ਵੀ ਕਰ ਰਿਹਾ ਹੈ ਕਿ ਲੋਕ ਪੂਰੀ ਸ਼ਰਧਾ ਭਾਵਨਾ ਦੇ ਨਾਲ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਆਉਣ। ਕਈ ਲੋਕ ਉੱਚੀ ਆਵਾਜ਼ਾਂ ਦੇ ਵਿੱਚ ਸਾਊਂਡ ਚਲਾ ਕੇ ਆ ਰਹੇ ਨੇ, ਸੋ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਸਾਊਂਡ ਦੀ ਆਵਾਜ਼ ਘੱਟ ਕਰਨ ਤੇ ਸ਼ਰਧਾ ਭਾਵਨਾ ਦੇ ਨਾਲ। ਇਸ ਜੋੜ ਮੇਲ ਦੌਰਾਨ ਬਾਬਾ ਬੁੱਧਦਾਸ ਜੀ ਵੱਲੋਂ ਵੀ ਜੋ ਹਰ ਸਾਲ ਇੱਥੇ ਲੰਗਰ ਲਗਾਇਆ ਜਾਂਦਾ, ਉਸ ਦੀ ਵੀ ਤਿਆਰੀ ਸ਼ੁਰੂ ਹੋ ਚੁੱਕੀ ਹੈ। ਸ਼ਰਧਾਲੂ ਇੱਥੇ ਲੰਗਰ ਖਾਣ ਲਈ ਆ ਰਹੇ ਨੇ। ਡੇਰਾ ਬਾਬਾ ਬੁੱਧਦਾਸ ਜੀ ਦੇ ਮਹੰਤ ਡਾਕਟਰ ਸਿਕੰਦਰ ਸਿੰਘ ਦੀ ਰਹਿਨੁਮਾਈ ਹੇਠ ਇੱਥੇ ਲੰਗਰ ਸ਼ੁਰੂ ਹੋ ਚੁੱਕੇ ਨੇ। ਸੋ ਸ਼ਰਧਾਲੂਆਂ ਵੱਲੋਂ ਇੱਥੇ ਸੇਵਾ ਨਿਭਾਈ ਜਾ ਰਹੀ ਹੈ। ਸ਼ਹੀਦੀ ਜੋੜ ਮੇਲ ਜੋ ਕਿ ਕੱਲ ਤੋਂ ਸ਼ੁਰੂ ਹੋਣ ਜਾ ਰਿਹਾ ਹੈ, ਸ਼ਰਧਾਲੂਆਂ ਦੀ ਆਮਦ ਸ਼ੁਰੂ ਹੋ ਚੁੱਕੀ। ਜੇਕਰ ਫਤਿਹਗੜ੍ਹ ਸਾਹਿਬ ਵਿਖੇ ਲੰਗਰਾਂ ਦੀ ਗੱਲ ਕਰੀਏ ਤਾਂ ਲੰਗਰ ਵੀ ਸ਼ਰਧਾਲੂਆਂ ਲਈ ਭਾਰੀ ਮਾਤਰਾ 'ਚ ਲੱਗੇ ਨੇ, ਸੇਵਾ ਹੋ ਰਹੀ ਹੈ। ਬਾਬਾ ਮੋਤੀ ਰਾਮ ਮਹਿਰਾ ਦੀ ਯਾਦ ਨੂੰ ਸਮਰਪਿਤ ਦੁੱਧ ਦਾ ਲੰਗਰ ਅਨੂਪ ਅਨੂਪਗੜ੍ਹ, ਪਲਾਟ ਬੁਰਜ, ਹਰੀ ਮਾਨਸਾ।
ਵਾਲੇ ਗਰਮਾ ਗਰਮ ਦੁੱਧ ਦਾ ਲੰਗਰ ਛਕ ਕੇ ਸੰਗਤ ਜੀ, ਗਰਮਾ ਗਰਮ ਦੁੱਧ ਦਾ ਲੰਗਰ ਛਕ ਕੇ ਜੀ, ਨਾਲ ਬਿਸਕੁਟ ਵੀ ਛਕ ਲਿਆ ਕਰੋ। ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਵੀਰੇ, ਜਿੰਨਾ ਵੀਰਾਂ ਭੈਣਾਂ ਦੇ ਸਿਰ ਨੰਗੇ ਆ, ਸਿਰ ਢੱਕ ਕੇ ਰੱਖਿਆ ਕਰੋ।
ਸੋ ਸ਼ਰਧਾਲੂਆਂ ਲਈ ਇੱਥੇ ਦੁੱਧ ਦਾ ਲੰਗਰ ਲਗਾਇਆ ਜਾ ਰਿਹਾ ਹੈ। ਫਤਿਹਗੜ੍ਹ ਸਾਹਿਬ ਦਾ ਗੁਰਦੁਆਰਾ ਸਾਹਿਬ, ਜਿੱਥੇ ਭਾਰੀ ਸੰਖਿਆ ਦੇ ਵਿੱਚ ਸ਼ਰਧਾਲੂਆਂ ਦੀ ਆਮਦ ਸ਼ੁਰੂ ਹੋ ਚੁੱਕੀ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ।